ਕੌਡੀ, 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 ਕੌਡੀ।
ਕਦ ਵਾਪਸੀ ਹੋਵੇਗੀ ਪੰਜਾਬ ਦੇ ਮੈਦਾਨਾਂ ਦੇ ਵਿੱਚ? ਫੇਰ ਮੈਦਾਨ ਦੇ ਵੱਲ ਆਵੇਗਾ। ਦੁਨੀਆ ਉਡੀਕ ਰਹੀ ਸੀ ਵੀ ਜਲਾਲਪੁਰੀਏ ਦੀ ਕਦ ਵਾਪਸੀ ਹੋਵੇਗੀ ਪੰਜਾਬ ਦੇ ਮੈਦਾਨਾਂ ਦੇ ਵਿੱਚ। ਪਾਲਾ ਜਲਾਲਪੁਰੀਆ, ਆ ਵੀ ਪਾਲਿਆ, ਆ ਵੀ ਪਾਲਿਆ, ਸ਼ਾਹ ਵੀ ਪਾਲਿਆ, ਆਪਣੇ ਦੀਵਾਨਿਆਂ ਦਾ ਦਿਲ ਲਵਾ ਵੀ ਪਾਲਿਆ, ਕਮਾਲਪੁਰੇ ਵਿੱਚ ਆ ਕੇ ਜਲਵਾ ਦਿਖਾ ਵੀ ਪਾਲਿਆ, ਇੰਦਰਪਾਲ ਨਾਲ ਯਾਰੀ ਪੁਗਾ ਵੀ ਪਾਲਿਆ, ਆ ਵੀ ਪਾਲਿਆ, ਸ਼ਾਹ ਵੀ ਪਾਲਿਆ। ਜਿਹੜੇ ਜਿਹੜੇ ਜਲਾਲਪੁਰੀਏ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇੰਦਰਪਾਲ ਦੇ ਨਾਲ ਯਾਰੀ ਹੈ। ਜਲਾਲਪੁਰ ਦੀ ਧਰਤੀ, ਇਹ ਦੁਨੀਆ ਦਾ ਟੌਪਰ ਹੈ, ਇਹ ਦੁਨੀਆ ਦਾ ਬ੍ਰਾਂਡਡ ਹੈ। ਇਹੋ ਜਿਹੇ ਮੱਲ ਨਿੱਤ ਨਿੱਤ ਨਹੀਂ ਮਾਵਾਂ ਜੰਮਦੀਆਂ, ਇਹੋ ਜਿਹੇ ਮੱਲ ਨਿੱਤ ਨਿੱਤ ਨਹੀਂ ਮਾਵਾਂ ਜੰਮਦੀਆਂ। ਕਿ ਜਲਾਲਪੁਰ ਦਾ ਪਾਲਾ ਮੜ੍ਹਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾਅ ਮਾਰ ਚਾੜ੍ਹਦਾ ਕੁਟਾਪਾ ਏ। ਬੂਟੇ ਬਾਈ, ਕਰ ਦੇ ਗੱਲ ਯਾਰ।
ਚਾੜ੍ਹਦਾ ਕੁਟਾਪਾ ਏ। ਕਮਾਲਪੁਰੇ ਵਿੱਚ ਜਲਾਲਪੁਰੀਆ ਪਾਲਾ ਆਇਆ, ਇੱਕ ਵਾਰੀ ਦੱਸਿਓ ਕਿੰਨਾ ਪਿਆਰ। ਆ ਮੇਲਾ ਗੂੰਜਦਾ ਹੈ। ਦੁਨੀਆ ਦਾ ਸਟਾਰ, ਲੰਮੀ ਪਾਰੀ ਦਾ ਘੋੜਾ, ਇਹ ਕਹਿ ਲਈਏ ਜਿਵੇਂ ਅਮਨ ਨੇ ਕਿਹਾ ਵੀ ਨਿੱਤ ਮਾਵਾਂ ਪੁੱਤ ਨਹੀਂ ਜੰਮਦੀਆਂ, ਵਾਹ ਕਾਂਗੇ ਵਾਲਿਆ, ਪਿਆਰ ਵੀ ਬੜਾ ਹੈ। ਸੇਵਾ ਰਾਣਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਲੰਬੜ ਕੋਚ ਜੀ ਆਏ ਨੇ ਬੱਗੇ ਪਿੰਡ ਦੇ ਦੁੱਲੇ ਦਾ, ਅਮਰੀਕਾ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਪਹਿਲੀਆਂ ਤੋਂ ਭਰਾ ਹੈ ਸਾਡੇ। ਕੁਲਵੰਤ ਕੋਚ ਜੋਗੇ ਵਾਲੀਏ ਨੇ ਬੇਬੇ ਭੰਡਾਲ ਦੇ ਦਰਸ਼ਨ ਕਰਵਾਏ। ਬੇਬੇ ਭੰਡਾਲ ਦੀ ਬਦੌਲਤ ਕਹਿੰਦੇ ਜਲਾਲਪੁਰੀਏ ਪਾਲੇ ਨਾਲ ਪਿਆਰ ਬਣਿਆ। ਜਦੋਂ ਪਾਲਾ ਅਮਰੀਕਾ ਵਿੱਚ ਰਹਿੰਦਾ ਹੈ ਤੇ ਇੱਕ ਦੋ ਮਹੀਨਿਆਂ ਬਾਅਦ ਕਹਿੰਦੇ ਕਿ ਸ਼ਡਿਊਲ ਬਿਜ਼ੀ ਹੈ, ਪਰ ਹਾਲ ਚਾਲ ਅਮਨਿਆ ਦੋ ਕੁ ਮਹੀਨਿਆਂ ਬਾਅਦ ਵੀ ਕਿੱਦਾਂ, ਤੂੰ ਸਾਡਾ ਪੁਰਾਣਾ ਯਾਰ ਹੈ, ਸਾਡਾ ਪੁਰਾਣਾ ਭਰਾ ਜਲਾਲਪੁਰੀਆ ਪਾਲਾ ਯਾਰੀਆਂ ਨਿਭਾਉਣੀਆਂ ਜਾਣਦਾ ਹੈ, ਯਾਰੀਆਂ ਲਾਉਣੀਆਂ ਜਾਣਦਾ ਹੈ। ਮੈਂ ਵਿਸ਼ੇਸ਼ ਤੌਰ ਤੇ ਜਲਾਲਪੁਰੀਏ ਪਾਲੇ ਭਰਾ ਦਾ, ਬੱਗੇ ਪਿੰਡ ਦੇ ਦੁੱਲੇ ਦਾ, ਸੇਵੇ ਰਾਣੇ ਜੀ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ।
ਇੱਕ ਰੇਡਰ ਮੈਦਾਨ ਦੇ ਵਿੱਚ ਬੂਟੇ ਬਾਈ ਉਹ ਆਇਆ ਹੈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕੈਂਚੀਆਂ ਪਾੜ ਦਿੰਦਾ ਹੈ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਐਨ ਫੜੇ ਜੱਫੇ ਤੋਂ ਛੁੱਟ ਜਾਂਦਾ ਹੈ। ਆਲਮਗੀਰ ਦੀ ਧਰਤੀ ਦਾ ਜਸ਼ਨ ਹੈ, ਜਸ਼ਨ ਨੇ ਵੀ ਅੱਜ ਗੱਲ ਸਿਰੇ ਲਾਉਣੀ ਹੈ ਮੇਰੇ ਵੀਰੋ। ਆਹ ਨੌਜਵਾਨ ਜਸ਼ਨ ਵੀ ਅੱਜ ਦੇ ਟਾਈਮ ਦਾ ਸਿਰੇ ਦਾ ਖਿਡਾਰੀ ਹੈ। ਉਧਰ ਰੁਪਿੰਦਰ ਦੋਦੇ ਦੀ ਦੁਨੀਆ ਦੀਵਾਨੀ ਹੈ, ਕਾਲੇ ਵਰਗੇ, ਜੱਗੂ ਵਰਗੇ, ਏਕਮ ਵਰਗੇ ਤਿਆਰ ਨੇ। ਉਧਰ ਗੋਪੀ ਮਾਨਕੀ ਹੈ, ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਸ਼ੇਰੂ ਹੈ, ਮਨੀ ਵਰਗੇ ਨੌਜਵਾਨ ਤਿਆਰ। ਅੱਜ ਦਾ ਕਮਾਲਪੁਰੇ ਦਾ ਸਿਰੇ ਦਾ ਮੇਲਾ ਹੈ। ਇੱਕ ਬੇਨਤੀ ਵੀ ਕੋਈ ਵੀ ਵੀਰ ਜਿਹੜੇ ਐਕਸ਼ਨ ਦੇ ਵਿੱਚ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।